ਹੈ ਵੀਰੇ ਕੀ
ਨਹੀਂ ਪਤਾ ਯਾਰ, ਨਹੀਂ ਪਤਾ ਰਸਤਾ ਯਾਰ, ਪੁੱਛਣ ਦੇ ਤੈਨੂੰ।
ਆ ਰੱਬ ਨੇ ਇੱਥੋਂ ਸਿੱਧਾ ਹੀ ਹੋ ਜਾ, ਝਾਂਸੀ ਰਾਣੀ ਆ ਪਿੱਛੇ ਹੀ ਜਗ੍ਹਾ ਮਿਲ ਜਾਊਂਗਾ।
ਅਰੇ
ਅੱਛਾ ਅੱਛਾ, ਬੈਕ ਜਾਣਾ ਪਊਗਾ, ਬੈਕ ਬੈਕ।
ਆਇਓ, ਤੇਰੀ
ਹਾਂ
ਭਾਸ਼ਾ ਬੜੀ ਘੈਂਟ ਬੋਲਦਾ ਯਾਰ, ਇੱਕ ਵਾਰੀ ਫੇਰ ਬੋਲਦੀ ਯਾਰ।
ਨਾ ਭਰਾਵਾ।
ਲਾ ਲਿਆ ਆਪੇ ਪ੍ਰੋਗਰਾਮ ਜਿਹਾ,
ਇਹ ਕਿਸ ਤਰ੍ਹਾਂ ਆਪੇ ਲੱਗ
ਆਪੇ ਲਾ ਲਿਆ ਇਹਨੇ ਪੈਰਾਂ ਪੂਰਾਂ ਨਾਲ। ਡਰਾਈਵਰ ਕਰਤਾ ਆਪਾਂ ਚੇਂਜ, ਨਹੀਂ ਲੋਟ ਆਇਆ, ਉਹਦੇ ਕੋਲ ਲਾਇਸੈਂਸ ਹੈ ਨਹੀਂ। ਹਾਂਜੀ ਹਰਗੁਣ ਜੀ, ਕੀ ਹਾਲ ਜੇ? ਠੀਕ ਠਾਕ?
ਉਹਦੀਆਂ ਅੱਖਾਂ ਤਾਂ ਵੇਖੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪਤਾ ਕੀ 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 ਹੋਇਆ ਅੱਗੇ? ਮੈਂ ਨਾ ਨਾਲ ਖਲੋਤੀ ਤੇ ਬਾਹਰ ਨਿਕਲਣ ਦੀ ਬਾਰੀ ਚੋਂ ਕਿ ਮੈਨੂੰ ਚੁੱਕ ਲਾ।
ਮੈਂ ਦੀਪੂ ਤੇ ਜਾ ਰਹੇ ਹਾਂ ਅੱਜ, ਥੋੜਾ ਜਿਹਾ ਕੰਮ ਜ਼ਰੂਰੀ।
ਸਿਮਰ ਦਾ ਕੀ ਹਾਲ ਚਾਲ, ਠੀਕ ਠਾਕ?
ਚਲੋ ਵੀ ਅੱਜ ਡਰਾਈਵ ਮੈਂ ਕਰੂੰਗਾ, ਇਹਨਾਂ ਦਾ ਬੋਨਾ ਬੋਨਾ ਲਾ ਦੇਣਾ ਅੱਗੇ ਮੈਂ ਸਾਰਾ ਹੀ ਅੱਜ। ਆ ਜਾ।
ਹਾਂਜੀ।
ਮੈਂ ਡਰਾਈਵ, ਮੈਂ ਕਿਹਾ ਮੈਂ ਕਰੂੰਗਾ, ਲਾ ਦੇਣਾ ਬੋਨਟ ਗਾੜੀਆਂ ਅੱਜ।
ਨਹੀਂ ਤੁਹਾਡੀ ਯਾਰ, ਫੇਰ ਕੀ ਆ, ਫਿਰ ਕੀ ਆ ਯਾਰ, ਇੰਸ਼ੋਰੈਂਸ ਹੋਈ ਆ,
ਪਾਈ ਪਾਈ ਕਰਦੇ।
ਹੈਂ?
ਇੰਸ਼ੋਰੈਂਸ ਹੋਈ, ਕੋਈ ਗੱਲ ਨਹੀਂ।
ਚਲੋ ਠੀਕ ਆ ਫਿਰ,
ਬਾਏ ਕੰਡੇ ਹੀ ਆ।
ਚਲੋ ਚੱਲੀਏ ਆਪਾਂ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਆਪਾਂ ਚੱਲ ਪਏ ਆ ਘਰੋਂ ਬਟਾਲੇ ਤੋਂ ਤੇ ਅੱਜ ਵੇਖੋ ਦੀਪ ਨੂੰ ਕਿੱਥੇ ਲੈ ਕੇ ਜਾਂਦਾ। ਇਹਨੇ ਕੋਈ ਕੰਮ ਜ਼ਰੂਰੀ ਉੱਥੇ ਜਾਣਾ ਸੀ ਤੇ ਕਹਿੰਦਾ ਮੈਂ ਭਾਜੀ ਚਲੋ ਅੱਜ ਆਪਾਂ ਵਿਹਲੇ, ਮੈਂ ਕਿਹਾ ਚਲੋ ਤੇਰੇ ਨਾਲ ਚੱਲ ਜਾ।
ਮੈਂ ਵਿਹਲਾ, ਮੈਂ ਵੀ ਵਿਹਲਾ, ਚਲੋ ਤੁਹਾਨੂੰ ਘੁਮਾ ਲਿਆਉਂਦਾ ਕਿੰਨੇ ਕਿੰਨੇ ਬੰਨੇ ਸੜਕਾਂ ਸੜਕਾਂ ਦੇ।
ਤੇ ਕਿਰਨ ਇੱਧਰ, ਹਾਂਜੀ, ਇਹ ਵੀ ਲਿੱਟੇ ਮਾਰਨ ਡੇ ਮਗਰ ਤੇ ਇੱਕੋ ਕੁੜੀ ਉਹ ਹੈਂਡ ਪੁੱਟਣ ਡਈ ਹੋਵੇ ਨਿੱਕੀ ਜੀ।
ਵੇਖਿਓ ਭਰਾ, ਲੈ ਵੀ ਭਾਜੀ ਹੁਣੀ ਚਲਾ ਰਹੇ ਆ ਗੱਡੀ। ਆਹ ਕੀ ਬਾਤ ਆ, ਕਿੱਦਾਂ ਫਿਰ ਆ ਰਿਹਾ ਮਜ਼ਾ ਆਨੰਦ? ਇਹ ਦੀਦੀ ਤੇ ਸੰਦੀਪ ਬੈਠੇ ਆ ਮਗਰ, ਹਰਗੁਣ ਸੌਂ ਗਈ ਸਾਡੀ। ਇਹ ਭਾਜੀ ਕਿੱਧਰੋਂ ਹੀ ਜਾਣ ਡੇ ਆਪਾਂ ਭਲਾ? ਹਾਂ ਯਾਰ ਮਨ ਹਾਂ ਹਾਂ ਰਾਧਾ ਸਵਾਮੀ ਦੇ ਡੇਰੇ ਦੇ ਵਿੱਚੋਂ ਦੀ ਹਨਾ।
ਆਹ ਸਾਹਮਣੇ ਡੇਰਾ
ਆਹ ਰੋਡ ਬੜੇ ਵਧੀਆ ਬਣੇ ਦਾ, ਸਾਫ਼ ਆ ਉਹਦਾ।
ਬਿਆਸ ਲਾਡਾ ਕੱਟਦੇ ਰਹਿਣਾ।
ਹਾਂ, ਤੇ ਇਹ ਸਿੱਧੂ ਦਾ ਗਾਣਾ ਚੱਲ ਰਿਹਾ ਵਾ ਜਿਹੜਾ ਨਵਾਂ ਆਇਆ ਅਜੇ ਗਾਣਾ।
ਡਰਾਈਵਰ ਕਰਤਾ ਆਪਾਂ ਚੇਂਜ, ਨਹੀਂ ਲੋਟ ਆਇਆ, ਉਹਦੇ ਕੋਲ ਲਾਇਸੈਂਸ ਹੈ ਨਹੀਂ।
ਨਹੀਂ ਹੈਗਾ ਹੈਗਾ ਲਾਇਸੈਂਸ ਬਾਹਰ ਉਹਦਾ ਵੈਸੇ। ਭਾਜੀ ਕਹਿੰਦੇ ਮੈਂ ਥੱਕ ਗਿਆ ਹੁਣ।
ਆਹੋ, ਬਿਆਸ ਤੱਕ ਆਉਂਦੇ ਬਹੁਤ ਥਕਾਵਟ ਹੋ ਗਈ।
ਹਾਂ ਨਹੀਂ ਨਹੀਂ ਭਾਜੀ ਦੇ ਯਾਰ ਪਤਾ ਕੀ ਚੱਕਰ ਆ, ਭਾਜੀ ਲੋ ਲੋ
ਮਾੜੇ ਰਾਹ ਚੋਂ ਜੀਜੂ ਨੇ ਕੱਢਤੀ ਸਾਨੂੰ।
ਲਓ ਜੀ, ਸਟੈਂਡ ਆਪਾਂ ਕਰ ਲਿਆ ਫਿੱਟ। ਇਸ ਇਹ ਸਟੈਂਡ ਤੋਂ ਅੱਜ ਹੀ ਕੰਮ ਲਿਆ ਆਪਾਂ।
ਚਿੜੀਆ ਰਾਣੀ ਹੱਥ ਮਾਰ ਮਾਰ ਕੇ।
ਵੈਸੇ ਹੈ ਥੋੜਾ ਨਾਜ਼ੁਕ ਆ, ਫੋਨ ਦਾ ਵਜਨ ਥੋੜਾ ਜ਼ਿਆਦਾ। ਆਨਲਾਈਨ ਚੀਜ਼ਾਂ ਇਦਾਂ ਦੀਆਂ ਹੋਣੀਆਂ।
ਚੱਲਣ ਡਿਆ ਵੀਰ, ਮਾੜਾ ਨਹੀਂ ਕਹਿਣਾ, ਜਿਹੜੀ ਸਿੱਧੀ ਗੱਲ ਆ ਵੀ। ਵਕਤ ਵਈ ਨਾ ਕਰੋ ਵੀਰ, ਸਾਢੇ ਚਾਰ ਸੌ ਖਰਚਿਆ,
ਚੱਲ ਚੰਗਾ, ਵਧੀਆ।
ਸਾਢੇ ਚਾਰ ਸੌ ਦੇ ਮੇਰੇ ਹਿਸਾਬ ਨਾਲ। ਚਲੋ ਮੈਂ ਬਹੁਤਾ ਨਹੀਂ ਕਹਿੰਦਾ, ਚਾਲੀ ਦਿਨ ਵੀ ਪੂਰੇ ਕਰ ਦਿੰਦਾ, ਸਾਢੇ ਚਾਰ ਸੌ ਪੂਰਾ ਹੈ।
ਨਹੀਂ ਬਹੁਤ ਚੱਲੀ ਜਾਣਾ ਵਾ। ਇਹ ਫੋਨ ਦਾ ਥੋੜਾ ਹਲਕਾ ਲਾਇਆ ਕਰ ਇਹਨਾਂ ਨੂੰ, ਆ ਵਜਨ ਜ਼ਿਆਦਾ ਫੋਨ ਦਾ
ਕਵਰ ਲਾ ਕੇ।
ਕਵਰ ਲੜਾ ਲਈ ਇਕੱਲਾ
ਤੇ ਕਵਰ ਦਾ ਵਜਨ ਹੀ ਬੜਾ ਵਾ, ਹੈ ਕਿ ਨਹੀਂ?
ਆ ਕਵਰ ਬੜਾ ਵਜਨ ਬੜਾ ਬਹੁਤ ਜ਼ਿਆਦਾ ਤੇ
ਆਂਦਾ ਬਹੁਤ ਜ਼ਿਆਦਾ।
ਹਾਂ, ਨਹੀਂ ਹੈਗਾ, ਹੈਗਾ ਵਿੱਚ ਥੋੜਾ ਬੜਾ ਰਹਿ ਗਿਆ ਬਸ ਮਾੜਾ ਮੋਟਾ।
ਆਵੇ ਆਵੇ ਖਾਲੀ ਰੱਖਿਆ ਵੇਖ ਲਓ ਬਸ ਮੁਕਾ ਤੇ ਕਿੱਥੇ ਹੈ ਨਹੀਂ, ਮੈਨੂੰ ਲੱਭਾ ਹੀ ਕੋਈ ਨਹੀਂ। ਉਹ ਲੈ ਆਹ ਹੈ ਵਿੱਚ ਪਏ ਹੈਗੇ ਹੈਗੇ ਦੋ ਚਾਰ ਹੀ ਰੱਖੇ ਆ।
ਨਹੀਂ ਨਹੀਂ, ਵਿੱਚ ਹੈਗਾ, ਹੈਗਾ, ਹੈਗਾ ਜੇ, ਹੈਗੇ ਹੈਗੇ ਥੋੜੇ ਬੜੇ।
ਇਹ ਐਮ ਜੀ ਵਾਲੇ ਫ੍ਰੀ ਦਿੰਦੇ,
ਹਾਂ, ਫ੍ਰੀ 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 ਕਾਹਦੇ ਵਿੱਚੋਂ ਪੈਸੇ ਖ- ਲੈ ਲਏ ਉਹਨਾਂ ਨੇ।
ਜੋ ਸਰਸ ਕਰਨ ਜਾਂਦੇ ਇੱਕ ਡੱਬਾ ਤੈਨੂੰ ਦੇ ਦਿੰਦੇ ਹੋਣੇ।
ਨਾ ਐਡੇ ਡੱਬੇ ਦੇਣ ਦੇ ਜਾਬਾ ਓਏ ਓਏ,
ਇਹੋ ਜਿਹੜਾ ਨਾਲ ਆਇਆ ਇਹ ਬੜਾ ਟਾਈਮ ਕੱਢ ਗਿਆ।
ਬਹੁਤ ਟਾਈਮ ਕੱਢਿਆ, ਵਰਤਿਆ ਨਹੀਂ ਤੇ ਟਾਈਮ ਤੇ ਆਪੇ ਕੱਢਣਾ।
ਕਿੱਥੇ ਪਹੁੰਚੇ ਆਪਾਂ ਹੁਣ?
ਰੇਲਵੇ ਰੋਡ ਜਾਣਾ ਕਹਿੰਦੇ ਆਪਾਂ।
ਰਸਤਾ ਭੁੱਲ ਗਿਆ ਆਪਾਂ ਨੂੰ। ਆਹ ਕੁੜੀ ਕੀ ਕਰਨ ਡਈ ਏ?
ਅਸੀਂ ਵੀਰੇ ਜਗਰਾਉਂ ਜਾਣਾ, ਜਗਰਾਉਂ।
ਜਗਰਾਵਾਂ ਜਾਣਾ ਭਾਈ, ਸਿੱਧੇ ਚੱਲ ਜਾਓ।
ਅੱਛਾ, ਇੱਧਰ ਜਾਈਏ।
ਸਿੱਧੇ ਜਾ ਕੇ ਟੀ ਪੁਆਇੰਟ ਆ ਜਾਣਾ, ਟੀ ਪੁਆਇੰਟ ਤੋਂ
ਠੀਕ
ਜਗਰਾਵਾਂ ਜਾਣਾ, ਜਗਰਾਵਾਂ।
ਖੱਬੇ ਹੱਥ ਮੇਨ ਮਹਿਲਪੁਰ ਜਗਰਾਵਾਂ।
ਠੀਕ ਜੀ, ਇੱਥੋਂ ਘੁਮਾਉਂਦੇ ਗੱਡੀ,
ਆਹ ਕੁੜੀ ਨੂੰ ਆਹ ਕੁੜੀ ਨੂੰ ਪੁੱਛ ਲਓ, ਨਹੀਂ ਤੇ
ਇਹਨੂੰ ਪਤਾ ਕੋ ਨਾ, ਇਹ ਵੀ ਸਾਡੇ ਨੂੰ ਤਰਲੇ ਲੈਣ ਡਈ।
ਫਿਰ ਫਿਰ ਘੁਮਾਉਣਾ ਪੈਣਾ, ਫਿਰ ਘੁਮਾਓ ਇੱਥੋਂ।
ਘੁਮਾਊਂਗਾ ਨਾ, ਜਗ੍ਹਾ ਉੱਥੋਂ ਖੁੱਲੀ ਨਹੀਂ ਹੈਗੀ ਯਾਰ, ਥੋੜੀ ਘੱਟ ਹੈ ਜਗ੍ਹਾ।
ਤੁਮੇ ਮੁੰਡੇ ਕਮਾਲ ਦੇ ਵਾਂਗੂ ਉੱਥੇ ਹੀ ਘੁਮਾਈ ਜਾਣ ਡਿਆ।
ਉਹ ਵੇਖੋ ਭੂੰਡ ਆਉਣ ਡਿਆ, ਭੂੰਡ ਉਹ ਵੇਖੋ।
ਹੂੰ, ਸਹੀ ਗੱਲ।
ਕਿਆ ਨਹੀਂ ਗੱਲ,
ਉਹ ਕੁੜੀ ਇਹ ਕੀ ਕਰਨ ਡਈ ਆ? ਉਹ ਲੈ ਕਰਤਾ ਹੀ ਬੰਦ ਉਹਨੇ ਫੋਨ ਫਾਨ ਸਭ ਕੁਝ ਕਰਤਾ ਹੀ ਬੰਦ ਸਭ ਕੁਝ ਹੁਣ।
ਦੰਦ ਵਿਖਾਈ ਜਾਂਦੀ ਹੈ।
ਆ ਗਏ ਆ ਗਏ। ਇੱਧਰ ਟ੍ਰੈਫਿਕ ਬੜੀ ਆ, ਬੰਦ ਕਰਤਾ ਅੱਗੇ ਲੈ। ਲੈਂਸਰ ਕਰਕੇ ਲਾਤੀਆਂ ਕਿੰਨੀਆਂ ਗੱਡੀਆਂ। ਉਹਨੇ ਆਪਣਾ ਲਾ ਲਿਆ ਆਪੇ ਪ੍ਰੋਗਰਾਮ ਜਿਹਾ,
ਆਹੋ, ਇਹ ਕਿਸ ਤਰ੍ਹਾਂ ਆਪੇ ਲੱਗ
ਆਪੇ ਲਾ ਲਿਆ ਇਹਨੇ ਪੈਰਾਂ ਪੂਰਾਂ ਨਾਲ।
ਨੱਚਣ ਵੇ ਤੁਸੀਂ
ਲੋਕਲ ਕਿਸੇ ਬੰਦੇ ਨਾਲ ਗੱਲ ਕਰਾਉਣਾ
ਲਓ ਜੀ, ਆਪਾਂ ਦੀਪ ਨਾਲ ਆਏ ਥੋੜਾ ਜਿਹਾ ਕੰਮ ਇੱਥੇ ਸ਼ਹਿਰ ਜਗਰਾਉਂ, ਬਸ ਹੁਣ ਪਹੁੰਚਣ ਹੀ ਵਾਲੇ ਆ।
ਛੋਟੀ ਛੋਟੀ ਉਹ ਛੋਟੀ
ਯੋ।
ਚਲ ਬਸ ਲੈ ਵੀ ਆ ਵਧੀਆ ਕੀਤਾ ਵੀਰ ਨੇ ਜਿਹੜਾ ਬ- ਬੱਚੇ ਨੇ ਰੋਕ ਕੇ ਲੰਘਾਉਣ ਡਿਆ ਜਿਹੜਾ।
ਕਿੱਥੇ ਭਲਾ ਕਮਲ ਚੌਂਕ?
ਆ ਰੱਬ ਇੱਥੋਂ ਸਿੱਧਾ ਹੀ ਆ।
ਲੈ ਵੀ ਇੱਥੇ ਇਹਨਾਂ ਨੂੰ ਪੁੱਛ, ਇੱਥੇ ਪੁੱਛਣ ਤੇ ਡਏ ਆ ਰਸਤਾ ਦੱਸਣੇ ਤੇ ਚੰਗੇ ਨਿਆਣਿਆਂ ਨੂੰ ਪੁੱਛਣ ਡਿਆ ਰਸਤੇ ਵੈਸੇ।
ਨਹੀਂ, ਕਮਲ ਚੌਂਕ ਹੈ। ਕੋਈ ਨਹੀਂ ਵੇਨੇ, ਉਹ ਆਓ ਕਹਿੰਦੇ ਸਾਨੂੰ ਨਹੀਂ ਪਤਾ, ਅਸੀਂ ਤੇ ਆਵੇ ਤਰਲੇ ਲੈਣ ਡੇ।
ਕਿੱਧਰ ਕਿੱਧਰ ਜਾਣਾ ਹੋਣਾ ਐ ਨਹੀਂ ਪਤਾ ਕਾਕੇ?
ਨਾ ਨਾ।
ਨਹੀਂ ਨਹੀਂ ਪਤਾ ਰਸਤਾ ਯਾਰ, ਪੁੱਛਣ ਡਏ ਤੈਨੂੰ।
ਕੀ ਆ ਰੱਬ ਨੇ ਇੱਥੋਂ ਸਿੱਧਾ ਹੀ ਹੋ ਜਾ।
ਉਹ, ਅਰੇ,
ਝਾਂਸੀ ਰਾਣੀ ਆ ਪਿੱਛੇ ਹੀ ਜਗ੍ਹਾ ਮਿਲ ਜਾਊਂਗਾ।
ਅੱਛਾ ਅੱਛਾ, ਬੈਕ ਜਾਣਾ ਪਊਗਾ, ਬੈਕ ਬੈਕ।
ਆਇਓ ਤੇਰੀ
ਹਾਂ
ਭਾਸ਼ਾ ਬੜੀ ਘੈਂਟ ਬੋਲਦਾ ਯਾਰ, ਇੱਕ ਵਾਰੀ ਫੇਰ ਬੋਲਦੀ ਯਾਰ।
ਨਾ ਭਰਾਵਾ,
ਭਾਸ਼ਾ ਬਹੁਤ ਸੋਹਣੀ।
ਇਹ ਜੀ ਹੁਣ ਆਪਾਂ ਨੂੰ ਲੱਭਣ ਡਿਆ ਕਮਲ ਚੌਂਕ।
ਪੂਰਸ
ਅਸੀਂ ਦੋ ਦਿਨਾਂ ਦੀ ਘੁੰਮ ਲਿਆ, ਅੱਗੇ ਚੱਲ ਕੇ ਫਿਰ ਪਿੱਛੇ ਆ ਗਏ। ਪ੍ਰੋਪਰ ਜਗ੍ਹਾ ਦਾ ਪਤਾ ਨਹੀਂਗਾ। ਇਹਦੇ ਮੈਡੀਸਨ ਲਿਆਉਣੀ ਆ ਦੀਪ ਨੇ ਉੱਥੋਂ। ਸਕੂਟਰ ਦੀਪੂ ਇੱਥੇ ਇੱਥੇ ਸ਼ਾਇਦ ਸਕੂਟਰ ਮਿਲ ਜਾਣਾ ਤੈਨੂੰ ਇੱਧਰਲੇ ਏਰੀਏ ਚੋਂ,
ਹੁਣ ਕਮਲ
ਸਕੂਟਰ ਮਿਲਿਆ ਫਿਰ ਵਾਕਿਆ ਨਜ਼ਾਰਾ ਹੀ।
ਹੈ ਕਿ ਨਹੀਂ?
ਸਕੂਟਰ ਤੇ ਆਇਆ ਕਰਨਾ ਗਾਂਹ ਤੋਂ ਹੁਣ ਜਗਰਾਉਂ।
ਆ ਲਾ ਚੌਂਕ ਤੇ ਨਹੀਂ,
ਆਹੋ ਆਹੇ ਕਮਲ ਚੌਂਕ,
ਤੇ ਉਹਦੇ ਮੈਂ ਬਾਹਰ ਹੀ ਵੇਖਦਾ ਵੀ ਇਹਦੇ ਭਾਜੀ ਪੇਪਰ ਕੋਈ ਨਹੀਂ ਜਾਏ।
ਕਮਲ ਦਾ ਫੁੱਲ ਬਣਿਆ।
ਕਮਲ ਚੌਂਕ, ਹਾਂ,
ਆ ਕਮਲ ਚੌਂਕ ਜੀ। ਇਹ ਬਾਜ਼ਾਰ ਸੈਂਟਰ ਹੋ ਗਏ ਹੁਣ। ਅੱਜ ਬਾਜ਼ਾਰ ਹੀ ਵਿਖਾਉਣੇ ਤੁਹਾਨੂੰ।
ਜੁੱਤੀਆਂ ਕਿੰਨੀਆਂ ਸੋਹਣੀਆਂ।
ਇਹ ਕਿਹੜੇ ਏਰੀਏ 'ਚ ਫਿਰਨ ਡਏ ਸੀ ਭਲਾ? ਚੇਤਾ ਭੁੱਲ ਗਿਆ ਮੈਂ।
ਜਗਰਾਉਂ, ਹਾਂ
ਜਗਰਾਉਂ ਦਾ ਸ਼ਹਿਰ ਵੇਖੋ ਜੀ, ਕਰੋ ਚੈੱਕ, ਸੇਮ ਬਟਾਲੇ ਵਰਗਾ ਹੀ।
ਤੂੰ ਕੋਈ ਨਿਸ਼ਾਨੀ ਖੜਾ ਹੈ ਨਾ ਜੁੱਤੀਆਂ ਜੁੱਤੀਆਂ ਦੀ।
ਆ ਨਿਸ਼ਾਨੀ, ਬੱਲੇ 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 ਬੱਲੇ।
ਨਿਸ਼ਾਨੀ ਅਸੀਂ ਪਾਕਿਸਤਾਨ ਆਏ ਹਾਂ।
ਮੈਂ ਤੇ
ਨਿਸ਼ਾਨੀ ਕਰਨੀ ਇੱਥੇ।
ਮੈਂ ਤੇ ਲੱਗੀ ਜੁੱਤੀ ਵੇਖੀ।
ਕੀ ਸਹੀ ਗੱਲ ਹੈ ਯਾਰ, ਇਹ ਗੱਡੀ ਲੰਘ ਜੂਗੀ ਇੱਧਰ? ਕਹਿਣ ਤੇ ਜਾਣ
ਇੱਥੋਂ ਪੁੱਛ ਲਈ, ਪੁੱਛ ਲਈ ਕਿਸੇ ਨੂੰ।
ਓਏ ਉਧਰ
ਪੁੱਛੋ ਭਲਾ ਮੜਿਆ ਯਾਰ।
ਆਂਦੇ ਗੱਡੀ ਲੰਘ ਜਾਣੀ ਆ, ਪਰ ਗੱਡੀ ਥੋੜੀ ਆਰਾਮ ਨਾਲ ਲੰਘਾਉਣੀ ਪੈਣੀ। ਜਾਣ ਦੋ ਜਾਣ।
ਇੱਧਰ ਨੂੰ ਕਿਹਾ ਸੱਜੇ
ਸੱਜੇ ਸੱਜੇ ਕਿਹਾ ਉਹਨੇ, ਇਹਨੂੰ ਕਿਹਾ। ਦੇਖਦੇ ਆ, ਫਰੂਟ ਫਰਾਟ ਬਹੁਤ ਲੱਗਾ ਇੱਧਰ।
ਦੰਦ ਹੀ ਕੱਢੀ, ਹੱਸੀ ਜਾਣ ਡਈ ਆ।
ਟਾਈਮ ਵਿੱਚ ਬੜੇ ਘੈਂਟ ਲੱਗੇ ਵੇ।
ਓ ਯਾਰ ਗਾਂਹ ਤੇ ਕਰ ਲਓ ਭਰਾਵਾ, ਦੱਸ ਉਹਨੂੰ।
ਦੰਦ ਹੀ ਕੱਢੀ ਚੰਗੀ।
ਜੇ ਉਹ ਹੱਸੀ ਜਾਂਦੇ ਕਰਨੇ ਵੀ ਹੱਸੀ ਜਾਣ ਡਈ ਮਗਰ। ਉਹ ਲੈ ਭਾਲੇ ਬੁਲਟ ਲਾਤਾ ਅੱਡੇ ਰੋ ਕਰਕੇ, ਮੰਨਦਾ ਹੀ
ਉਹਦੇ ਕੋਲ ਮੁੰਡਿਆ ਉਹ ਤਰਲੇ ਲੈਣ ਡਿਆ ਲੈ।
ਹੈਗੇ ਨੇ।
ਆਹ ਬੁੱਕੇ ਕਿੰਨੇ ਲੱਗੇ।
ਜਾਣ ਦੋ, ਜਾਣ ਦੋ ਵੀ। ਅੱਜ ਬਾਜ਼ਾਰ ਹੀ ਵਿਖਾ। ਗੱਡੀ ਲੱਗੀ ਸਵਿਫਟ ਵੇਖੋ, ਇਹ ਪਾਸੇ ਨਹੀਂ ਕਰਨ ਡੇ ਵੇਖੋ। ਹੈ
ਹੋਰ ਕਿੰਨੇ ਘੈਂਟ ਆ ਨਾ।
ਲਾ ਗਿਆ ਕੋਈ ਸਾਈਡ ਤੇ, ਆਂਦਾ ਆ ਜਾ।
ਓ ਯਾਰ ਨਹੀਂ ਨਿਕਲਣੀ ਗੱਡੀ, ਮੈਨੂੰ ਨੀ ਭਲਾ ਪਤਾ
ਉਹ ਕਹਿੰਦਾ ਆ ਜਾ ਯਾਰ। ਲੈ ਸਾਰਿਆਂ ਦੇ
ਓਏ ਗੁੱਸੇ ਚ ਲੰਘਿਆ ਈ।
ਗੁੱਸੇ ਨੰਗਿਆ ਸਾਰਾ ਹੈ।
ਆਹ ਕਿਹਦੀ ਗੱਡੀ ਹੈ ਭੈਣ ਚੋ, ਗੱਡੀ ਕਿਹਦੀ ਹੋ ਗਈ ਹੈ ਭੈਣ?
ਐਕਸਪ੍ਰੈਸ਼ਨ ਉਹ ਭਾ ਇੱਕ ਤੁਰਿਆ ਆਉਣ ਡਿਆ ਵੇ, ਕਹਿੰਦੇ ਕਿੱਦਾਂ ਵੇਖਣ ਡਿਆ ਤੇਰੇ ਵੱਲ, ਬੜਾ ਔਖਾ ਵੇਖਣ ਡਿਆ ਈ।
ਤੁਰਿਆ ਗਈ ਉਹਨੇ ਕਰਨਾ ਹੀ
ਉਹਦੀ ਸਵਿਫਟ ਹੀ ਉਹ ਚੱਲ ਗਿਆ ਭਰਾ ਨੂੰ, ਕਹਿੰਦਾ ਮੈਂ ਲਾ ਕੇ ਆਉਣਾ ਚਾਬੀ ਮੈਂ ਹੁਣ।
ਨਹੀਂ ਨਹੀਂ।
ਸਜਾ ਲਈ ਆਪਣੇ ਘਰ ਦਾ।
ਇੱਥੇ ਗੱਡੀਆਂ ਗੁੱਡੀਆਂ ਸਜਾਉਣ ਦਾ ਕੰਮ ਕਰਦੇ ਆ। ਚਲੋ ਵੀ ਆ ਗੱਡੀ ਨਹੀਂ ਪਾਸੇ ਕੀਤੀ ਤੇ ਭਾ ਬੜਾ ਤੰਗ ਹੋਣ ਡਿਆ। ਇੱਧਰ ਵੇਖੋ,
ਆ ਗਿਆ।
ਅੱਜ ਬਸ
ਵੀਰ ਜੀ, ਵੀਰ ਜੀ ਆਏ ਆ ਭਾਜੀ, ਉਤਰੋ ਇੱਥੇ ਯਾਰ, ਗੱਡੀ ਲਾਈਏ।
ਲੈ ਪਹੁੰਚ ਗਏ ਆਪਾਂ ਵੀ ਟਿਕਾਣੇ। ਅੱਗੇ ਕਰਕੇ ਲਾ ਦੇ, ਗਾਂਹ ਕਰਕੇ।
ਅੱਗੇ ਕਰਕੇ ਲਾਉਣਾ, ਅੱਗੇ ਕਰਕੇ
ਅੱਧੀ ਦੂਜੀ ਗਲੀ ਥਾਂ ਆ ਗਏ, ਕਿਉਂ ਪਾਗਲ ਹੁੰਦੇ।
ਹੁਣ ਪਹੁੰਚੇ ਆਪਾਂ। ਉਹ ਕਿੱਧਰ ਲੈ ਕੇ ਆਈ ਆ?
ਇੱਥੇ ਇੱਥੇ ਲਾਉਂਦੇ, ਇੱਥੇ ਗੱਡੀ ਆਏ।
ਪਰ ਬੋਲਦੇ ਨਹੀਂ ਜਾਣਾ ਇੱਧਰੋਂ ਹੀ ਆ।
ਜਾਣਾ ਇਧਰੋਂ ਹੀ ਆ, ਜਾਣਾ ਤੇ ਇਧਰੋਂ ਹੀ ਆ।
ਚਲੋ ਵੀ ਲਾ ਦੋ ਬੈਕ ਕਰਕੇ ਹੁਣ। ਇੱਥੇ ਜਗਰਾਉਂ ਪਹੁੰਚੇ ਆਪਾਂ ਤੇ ਮੈਡੀਸਨ ਜਿੱਥੋਂ ਲੈਣੀ ਉਹ ਲੈ ਲਈ ਆ, ਤੇ ਹੁਣ ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਫਿਰ ਆਪਾਂ ਜਾਵਾਂਗੇ।
ਤੇ ਇੱਥੇ ਸਾਹਿਬ ਪਹੁੰਚ ਗਏ ਕਿਉਂਕਿ ਨੇੜੇ ਆਏ ਸੀਗੇ, ਮੈਂ ਕਿਹਾ ਚਲੋ ਮੱਥਾ ਟੇਕ ਚੱਲਦੇ ਹਾਂ ਕਿ ਨਹੀਂ ਵੀ।
ਬਿਲਕੁਲ ਬਿਲਕੁਲ, ਜਾਣਾ ਵੀ ਚਾਹੀਦਾ।
ਗੱਡੀ ਹੁਣ ਕਿੱਧਰਲੀ ਸਾਈਡ ਲਾਈਏ?
ਗੱਡੀ ਉੱਧਰ ਪਾਰਕ ਹੋਣੀ ਹੈ, ਅੱਗੇ ਕਰ ਦੇ। ਇੱਧਰ ਲਾਈ ਛੜੀ ਉਹਨੇ ਵੈਸੇ ਬਾਈ ਨੇ, ਮੈਂ ਇੱਧਰ ਲਾ ਦੇ, ਗਾਹਾਂ ਕਰ ਦੇ।
ਆਹ ਇੱਧਰ ਲਾ ਦਿੰਦੇ ਪਿੱਪਲ ਦੇ ਹੇਠਾਂ ਹਨਾ।
ਹੂੰ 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 ਗੁੜੀਆ ਸੌਂ ਗਈ ਆ। ਆ ਜਾਓ ਆ ਜਾਓ, ਇੱਧਰ ਇੱਧਰ ਆਵੇ।
ਐਂਟਰੀ ਇੱਧਰ ਹੀ ਗੁਰਦੁਆਰਾ ਸਾਹਿਬ ਦੇ। ਧੰਨ ਧੰਨ ਬਾਬਾ ਨੰਦ ਸਿੰਘ ਜੀ।
ਧੰਨ ਬਾਬਾ ਨਾਨਕ ਸਿੰਘ ਜੀ, ਧੰਨ ਬਾਬਾ ਈਸਰ ਸਿੰਘ ਜੀ।
ਅੱਜ ਹੁਣ ਨਾ ਮੇਰੇ।
ਜੋ ਆਪ ਦਰਸ਼ਨ ਕਰ ਰਹੇ, ਇਹ ਬਾਬਾ ਈਸਰ ਸਿੰਘ ਜੀ ਦੀ ਕਾਰ ਹੈ। ਬਾਕੀ ਇਤਿਹਾਸ ਆਹ ਵੇਖੋ ਲਿਖਿਆ ਪਿਆ। ਇਸ ਵਿੱਚ ਬਹਿ ਕੇ ਬਾਬਾ ਜੀ ਸਫ਼ਰ ਕਰਿਆ ਕਰਦੇ ਸਨ। ਚਲੋ ਧੰਨ ਭਾਗਾਂ ਨੂੰ ਦਰਸ਼ਨ ਹੋ ਗਏ। ਵਾਹਿਗੁਰੂ ਭਲਾ ਕਰ ਸਭ ਦਾ ਸੀ, ਵਾਹਿਗੁਰੂ ਭਲਾ ਕਰ ਸਭ ਦਾ। ਕਰ ਇਸ਼ਨਾਨ ਸਿਮਰਨ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਗੁਰੂ ਰਾਮਦਾਸ ਅਕਾਲ ਪੁਰਖ ਚੜ੍ਹਦੀ ਕਲਾ ਕਰ, ਸਭ ਦਾ ਭਲਾ ਕਰ ਅਕਾਲ ਪੁਰਖ। ਵਾਹ ਭਲਾ ਕਰ ਸਭ ਦਾ। ਆਪਾਂ ਦੂਜੀ ਵਾਰ ਆਏ ਆ ਇੱਥੇ ਇਸ ਗੁਰਦੁਆਰਾ ਸਾਹਿਬ।
ਚੱਲ ਓਹੋ, ਆ ਮੇਰੇ ਫੇਸ ਗੜੀ ਆ ਰਿਹਾ, ਪ੍ਰੋਫੈਸ਼ਨਲ ਕੰਮ ਹੈ।
ਲਓ ਜੀ, ਦਰਸ਼ਨ ਮੇਲੇ ਕਰ ਲਏ, ਹੁਣ ਚੱਲ ਪਏ ਆਪਾਂ ਹੁਣ ਵਾਪਸੀ। ਇਹਨੇ ਇੱਧਰ ਆਉਣਾ ਤੇ ਸਾਡੇ ਦਰਸ਼ਨ ਹੋਣੇ ਸੀ। ਚਲੋ ਇਹ ਵੀ ਜੀਂਦਾ ਰਵੇ। ਹਾਂਜੀ ਚੱਲੀਏ,
ਬੋਲਦੇ ਆ।
ਆਵਾਜ਼ ਤੇ ਮੈਂ ਬ੍ਰੇਕ ਮਾਰੀ ਯਕਦਮ।
ਚੱਲ ਪਏ ਆਪਾਂ ਬਟਾਲੇ ਨੂੰ ਵਾਪਸ। ਹੁਣ ਲੱਗ ਜਾਣੇ ਦੋ ਘੰਟੇ ਫਿਰ ਜਾਂਦੇ ਆ। ਆ ਲੋਕੇਸ਼ਨ ਆਪਾਂ
ਤਿੰਨ ਘੰਟੇ ਦੇ ਦੱਸਣ ਡਿਆ ਇਹ ਤੇ ਫਿਲਹਾਲ ਸਾਢੇ ਤਿੰਨ ਘੰਟੇ ਹਨਾ।
ਹੂੰ ਅਜੇ ਲੱਗ
ਬਿੱਲੀਆਂ ਦੀਆਂ ਤਾਂ ਆਵਾਜ਼ਾਂ ਆ ਰਹੀਆਂ, ਹਰਗੁਣ ਦੇਖ ਰਹੀ ਹੈ।
ਆਹ ਪਤਾ ਨਹੀਂ ਕਿਹੜਾ ਚੌਂਕ ਆ ਗਿਆ ਈ। ਗਾਣੇ ਚੱਲ ਰਹੇ ਪੰਜਾਬੀ ਪੁਰਾਣੇ, ਉਹ ਵੀ ਬਿੰਦ ਰੱਖੀਏ ਦੇ। ਇੱਥੇ ਇਹਦੀ ਸ਼ਕਲ ਹੁਣ ਨਹੀਂ ਡਈ, ਬਿੰਦ ਰੱਖੀਆ ਹੋ ਗਏ
ਰੱਖਿਆ ਕੌਣ ਵਾ? ਬਿੰਦ ਰੱਖਿਆ ਨਾ। ਕਿੰਨੇ ਕਿੰਨੇ ਆਪਣੇ ਵਿਆਹ ਦੇ ਗਾਣਾ ਵਜਾਇਆ ਵਾਲਾ?
ਹੈਂ
ਮੱਲਾ ਮੱਲੀ ਵੇਲੇ ਪੱਬ ਉੱਠਦਾ ਕਿ ਨਹੀਂ?
ਪੱਬ ਤੇ ਉੱਠ ਪਹੁੰਚ ਗਏ ਘਰ ਆਪਾਂ।
ਨਾ ਰੋਣਾ ਨਹੀਂ ਉਦੋਂ ਤੱਕ ਤੇ ਜਮਾ ਨਹੀਂ ਨਾ ਰੋਣਾ। ਚਲ ਗਈ।
ਲੈ ਵੀ ਸਫਰ ਸਫਰ ਗੁੜੀਆ ਨੇ ਬੜਾ ਕੀਤਾ ਅੱਜ ਹਨਾ, ਬੰਦੇ ਸਾਰੇ ਥੱਕ ਗਏ ਅੱਜ।
ਸਹੀ ਗੱਲ, ਸਹੀ ਗੱਲ। ਪਰ ਇਹ ਇਹ ਆਪਣੇ ਕਾਰਟੂਨ ਜੇ ਉਹ ਸੁਣਦੀ ਨਹੀਂ ਥੱਕਦੀ। ਚਲੋ ਚਲੋ,
ਦੁੱਧ ਪਾਤਾ ਸਮੀਰ, ਪਾਤਾ।
ਪਾਤਾ ਟੁੰਬਾ
ਤੂੰ ਬਾਣੀ ਉਹ ਪਾਇਆ, ਗੱਲ ਸੁਣ ਲਾ ਮੇਰੀ, ਤੂੰ ਵੇਲਾ ਕਹਿੰਦਾ ਮਜ਼ਾਕ ਕਰਨ ਡਿਆ ਈ।
ਇਹ ਨਾ ਚੰਗਾ, ਸਤਿ ਸ਼੍ਰੀ ਅਕਾਲ।
ਤਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਫੇਰ। ਭਲਕੇ ਆਓਗੇ ਸ਼ਾਰਟ ਮੂਵੀ ਕਰਨ?
ਚਾਰ ਵਜੇ ਬਨੇਰੇ। ਕੈਟੀ ਈ ਕੈਟੀ।
ਕੈਟੀ ਸੁੱਜਣ ਡਈ ਉਹਨੂੰ। ਚੱਲ ਗਾ, ਚਲੋ
ਮੈਂ ਮਿਆਉ ਮਿਆਉ।
ਬਾਏ ਕਰ ਦੋ ਹਰਗੁਣ, ਬਾਏ ਕਰ ਦੋ, ਬਾਏ ਕਰ।
ਚੰਗਾ ਸਵੇਰੇ ਆਵੀਂ ਫਿਰ। ਹੈਂ ਫੇਰ
ਸੁੱਟ ਦਿਓ ਕੂੜੇ 'ਚ।
ਲੈ ਲੈ, ਕਿੰਨੀ ਖੁਸ਼ ਹੋਈ।
ਮੈਂ ਕਿਹਾ ਮੈਂ ਪਤੀਸਾ ਖਾਊਂਗੀ ਥੋੜਾ। ਦੋਨੋਂ ਵੱਟਾ ਹੀ।
ਬਾਏ। ਓਕੇ
ਚਲੋ ਠੀਕ ਹੈ, ਧਿਆਨ ਨਾਲ ਜਾਇਓ।
ਓਕੇ ਭਾਈ, ਮੈਂ ਜਾਵਾਂ ਯਾਰ ਹੁਣ,
ਚੰਗਾ।
ਬਾਹਰ ਰੱਖ ਤੂੰ, ਸੁੱਟ ਦੇ ਕੂੜੇ 'ਚ।
ਬਾਏ ਕਰ।
ਹਾਂ ਉਹ ਖਾ ਲਿਓ ਪਤੀਸਾ ਹੁਣ।
ਪਤੀਸਾ ਹੋ ਗਿਆ। ਆ ਵੇਖੋ ਟੰਗ ਤਾਂ, ਮੈਂ ਕਿਹਾ ਸੁੱਟ ਦਿਓ।
ਉਹ ਲੈ ਲੈ ਆਪਾਂ ਗਏ ਸਵੇਰੇ ਜਗਰਾਉਂ ਗਏ ਸੀ ਤੇ ਉੱਥੇ ਦੀਪ ਨੇ ਮੈਡੀਸਨ ਲਿਆਉਣੀ ਸੀ ਤੇ ਉਹਦੇ ਚੱਕਰ 'ਚ ਫਿਰ ਆਪਾਂ ਵੀ ਅੱਜ ਗਏ ਸੀ ਤੇ ਆਪਾਂ ਨੂੰ ਥੋੜ੍ਹਾ ਕੰਮ ਸੀ, ਨਾਲੇ ਇਸੇ ਬਹਾਨੇ ਚਲੋ ਘੁੰਮ ਫਿਰ ਆਏ ਆਪਾਂ।
ਤੇ ਨਾਲੇ ਰਸਤੇ ਵਿੱਚ ਤੇ ਨਾਲ ਰਸਤੇ ਵਿੱਚ ਜ- ਜਲੰਧਰ ਦੇ ਵਿੱਚ ਆਪਾਂ ਨੂੰ ਵੀ ਕੰਮ ਸੀ ਮੈਨੂੰ ਜ਼ਰੂਰੀ ਕੋਈ, ਤੇ ਉਹਦੇ ਚੱਕਰ 'ਚ ਫਿਰ ਮੈਂ ਵੀ ਨਾਲ ਚੱਲ ਗਿਆ।
ਥਕਾਵਟ ਹੋ ਗਈ।
ਤੇ ਚਲੋ ਫਿਰ ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।